ਲੋਕ ਸਭਾ ਚੋਣਾਂ ਖਤਮ ਹੁੰਦਿਆਂ ਹੀ Congress ਪਾਰਟੀ ਨੇ ਕੀਤੀ ਵੱਡੀ ਕਾਰਵਾਈ। Congress ਪਾਰਟੀ ਨੇ ਪਾਰਟੀ ਵਿਰੋਧੀ ਗਤੀਵਿਧੀਆਂ ਕਰਨ ਵਾਲੇ Congress ਦੇ ਵੱਡੇ ਲੀਡਰਾਂ ਨੂੰ ਪਾਰਟੀ ਵਿੱਚੋਂ ਕੱਢ ਦਿੱਤਾ ਛੇ ਸਾਲ ਲਈ ਬਾਹਰ। ਪਾਰਟੀ ਨੇ ਵੱਡੀ ਕਾਰਵਾਈ ਕਰਦਿਆਂ ਪਾਰਟੀ ਦੇ ਨਾਲ ਨਾ ਚੱਲਣ ਵਾਲੇ ਚੋਣਾਂ ਦੇ ਵਿੱਚ ਵੱਡੇ ਲੀਡਰ ਜਿਨ੍ਹਾਂ ਨੂੰ ਬਾਹਰ ਦਾ ਰਸਤਾ ਦਿਖਾ ਦਿੱਤਾ ਗਿਆ ਹੈ। ਸੋ ਵੱਡੀ ਕਾਰਵਾਈ ਕੀਤੀ ਹੈ Congress ਪਾਰਟੀ ਨੇ। ਭਾਵੇਂ Congress ਪਾਰਟੀ ਪਹਿਲੇ ਨੰਬਰ ਤੇ ਆ ਗਈ, ਲੇਕਿਨ ਫਿਰ ਵੀ ਆਪਣੇ ਜਿਹੜੇ ਵੱਡੇ ਲੀਡਰਾਂ ਨੂੰ ਬਾਹਰ ਦਾ ਰਸਤਾ ਦਿਖਾ ਦਿੱਤਾ ਹੈ। ਛੇ ਸਾਲ ਲਈ ਪਾਰਟੀ ਦੇ ਵਿੱਚੋਂ ਬਾਹਰ ਕੱਢ ਦਿੱਤਾ ਗਿਆ Congress ਵੱਲੋਂ ਆਪਣੇ ਵੱਡੇ ਆਗੂਆਂ ਨੂੰ। ਸੋ ਕੌਮੀ ਪ੍ਰਧਾਨ ਮੱਲਿਕਾਰਜੁਨ ਖੜਗੇ, ਕੇ ਸੀ ਵੇਣੂਗੋਪਾਲ ਅਤੇ ਰਾਜੀਵ ਸ਼ੁਕਲਾ ਨੇ ਵੱਡਾ ਫੈਸਲਾ ਲਿੱਤਾ ਹੈ। ਸੋ ਉਹਨਾਂ ਨੇ ਇਹ ਜਿਹੜੀ ਵੱਡੀ ਕਾਰਵਾਈ ਕੀਤੀ ਹੈ, Congress ਦੇ ਵੱਡੇ ਲੀਡਰਾਂ ਨੂੰ ਬਾਹਰ ਦਾ ਰਸਤਾ ਦਿਖਾਇਆ ਹੈ। ਇਲੈਕਸ਼ਨ ਖਤਮ ਹੋਣ ਤੋਂ ਬਾਅਦ ਜਿਵੇਂ ਹੀ ਰਿਜ਼ਲਟ ਆਉਂਦੇ ਨੇ, ਉਹ ਰਿਜ਼ਲਟ ਤੋਂ ਬਾਅਦ ਵੱਡੀ ਕਾਰਵਾਈ ਕੀਤੀ ਗਈ ਹੈ Congress ਪਾਰਟੀ ਵੱਲੋਂ। Congress ਪਾਰਟੀ ਨੇ ਛੇ ਆਗੂਆਂ ਨੂੰ, ਜਿਹੜੇ ਕਿ ਵੱਡੇ ਲੀਡਰ ਨੇ, ਵੱਡੇ ਨਾਮ ਨੇ, ਉਹਨਾਂ ਨੂੰ ਬਾਹਰ ਦਾ ਰਸਤਾ ਦਿਖਾਤਾ Congress ਪਾਰਟੀ ਵਿੱਚੋਂ। ਸੋ Congress ਪਾਰਟੀ ਨੇ ਜਿਹੜਾ ਕਿ ਚੰਡੀਗੜ੍ਹ ਲੋਕ ਸਭਾ ਹਲਕੇ ਤੋਂ ਗਤੀ ਵਿਰੋਧੀ ਕਰ ਰਹੇ ਸੀ, ਜਿਹੜੇ ਕਿ ਪਾਰਟੀ ਦੇ ਨਾਲ ਨਹੀਂ ਚੱਲੇ, ਮਨੀਸ਼ ਤਿਵਾੜੀ ਦਾ ਵਿਰੋਧ ਕਰ ਰਹੇ ਸੀ, ਮਨੀਸ਼ ਤਿਵਾੜੀ ਦੇ ਨਾਲ ਜਿਹੜਾ ਕਿ ਵੋਟਾਂ ਦੇ ਵਿੱਚ ਪ੍ਰਚਾਰ ਨਹੀਂ ਕਰ ਰਹੇ ਸੀ, ਜੋ ਕਿ ਪਵਨ ਕੁਮਾਰ ਬਾਂਸਲ ਨੂੰ ਲੈ ਕੇ ਉਹਨਾਂ ਨੇ ਇਹੋ ਗੱਲ ਕਰੀ ਹੋਈ ਸੀ ਕਿ ਮਨੀਸ਼ ਤਿਵਾੜੀ ਨੂੰ ਉਮੀਦਵਾਰ ਕਿਉਂ ਬਣਾਇਆ, ਪਵਨ ਬਾਂਸਲ ਨੂੰ ਟਿਕਟ ਕਿਉਂ ਨਹੀਂ ਦਿੱਤੀ ਗਈ। ਸੋ ਅੱਜ ਜਿਹੜਾ ਕਿ ਉਹਨਾਂ ਦੇ ਉੱਪਰ ਵੱਡੀ ਕਾਰਵਾਈ ਕੀਤੀ Congress ਪਾਰਟੀ ਦੇ ਪ੍ਰਧਾਨ ਨੇ। ਚੰਡੀਗੜ੍ਹ ਮਹਿਲਾ Congress ਦੀ ਸਾਬਕਾ ਪ੍ਰਧਾਨ ਦੀਪਾ ਦੁਬੇ, ਚੰਡੀਗੜ੍ਹ Congress ਦੇ ਮੀਤ ਪ੍ਰਧਾਨ ਹਾਫਿਜ਼ ਅਨਵਰ, ਚੰਡੀਗੜ੍ਹ Congress ਜਨਰਲ ਸਕੱਤਰ ਰਵੀ ਠਾਕੁਰ, ਸੰਯੁਕਤ ਸਕੱਤਰ ਸਾਹਿਲ ਦੁਬੇ, ਅਭਿਸ਼ੇਕ ਸ਼ਰਮਾ ਸ਼ੈਂਕੀ ਨੂੰ ਛੇ ਸਾਲਾਂ ਲਈ ਪਾਰਟੀ ਵਿੱਚੋਂ ਬਾਹਰ ਕਰ ਦਿੱਤਾ ਹੈ। ਇਸ ਤੋਂ ਇਲਾਵਾ ਚੰਡੀਗੜ੍ਹ Congress ਦੇ ਮੀਤ ਪ੍ਰਧਾਨ ਹਰਫੂਲ ਕਲਿਆਣ, ਜਨਰਲ ਸਕੱਤਰ ਹਾਕਮ ਸਰਹੱਦੀ ਵਿਨੋਦ ਸ਼ਰਮਾ, ਸਕੱਤਰ ਮਨੋਜ ਗਰਗ ਅਤੇ ਪਾਰਟੀ ਬੁਲਾਰੇ ਸਤੀਸ਼ ਕੈਂਥ ਨੂੰ ਸਾਰੇ ਅਹੁਦਿਆਂ ਤੋਂ ਹਟਾ ਦਿੱਤਾ ਗਿਆ ਹੈ। ਸੋ Congress ਪਾਰਟੀ ਵੱਲੋਂ ਗਤੀ ਵਿਰੋਧੀਆਂ ਕਰਨ ਵਾਲੀਆਂ ਜਿਹੜੇ Congress ਦੇ ਆਗੂ ਸੀ, ਪਾਰਟੀ ਦੇ ਪ੍ਰਤੀ ਜਿਨ੍ਹਾਂ ਨੇ ਵਿਰੋਧ ਰੱਖਿਆ ਔਰ ਲੋਕ ਸਭਾ ਇਲੈਕਸ਼ਨ ਦੇ ਵਿੱਚ ਜਿਹੜੇ ਕਿ ਮਨੀਸ਼ ਤਿਵਾੜੀ ਦੇ ਹੱਕ ਵਿੱਚ ਚੋਣ ਪ੍ਰਚਾਰ ਕਰਨ ਵਾਸਤੇ ਅੱਗੇ ਨਹੀਂ ਆਏ, ਸੋ ਉਹਨਾਂ ਨੂੰ ਪਾਰਟੀ ਤੋਂ ਬਾਹਰ ਦਾ ਰਸਤਾ ਦਿਖਾ ਦਿੱਤਾ ਗਿਆ। Congress ਪਾਰਟੀ ਨੇ ਵੱਡੀ ਕਾਰਵਾਈ ਕੀਤਿਆਂ ਛੇ ਜਿਹੜੇ ਕਿ ਆਗੂਆਂ ਨੂੰ ਪਾਰਟੀ ਵਿੱਚੋਂ ਬਾਹਰ ਕੱਢ ਦਿੱਤਾ ਹੈ। ਸੋ ਛੇ ਸਾਲ ਲਈ ਪਾਰਟੀ 'ਚੋਂ ਮੁਲਤਵ ਕਰ ਦਿੱਤਾ ਗਿਆ। ਚੰਡੀਗੜ੍ਹ ਵਿੱਚ Congress ਪਾਰਟੀ ਵੱਲੋਂ ਸਾਬਕਾ ਕੇਂਦਰੀ ਮੰਤਰੀ ਪਵਨ ਕੁਮਾਰ ਬਾਂਸਲ ਦੀ ਟਿਕਟ ਕੱਟ ਕੇ ਮਨੀਸ਼ ਤਿਵਾੜੀ ਨੂੰ ਦਿੱਤੇ ਜਾਣ ਤੋਂ ਬਾਅਦ ਇਹਨਾਂ ਆਗੂਆਂ ਵੱਲੋਂ ਮਨੀਸ਼ ਤਿਵਾੜੀ ਦਾ ਲਗਾਤਾਰ ਵਿਰੋਧ ਕੀਤਾ ਜਾਂਦਾ ਰਿਹਾ ਸੀ। ਸੋ ਇਹਨਾਂ ਆਗੂਆਂ ਨੇ ਮਨੀਸ਼ ਤਿਵਾੜੀ ਨੂੰ ਬਦਲਣ ਦੀ ਮੰਗ ਕਰਦਿਆਂ ਆਪਣੇ ਅਹੁਦਿਆਂ ਤੋਂ ਅਸਤੀਫੇ ਵੀ ਦੇ ਦਿੱਤੇ ਸਨ। ਪਰ ਅੱਜ ਜਿਹੜਾ ਕਿ ਇੰਡੀਆ ਗੱਠਜੋੜ ਦੇ ਉਮੀਦਵਾਰ ਮਨੀਸ਼ ਤਿਵਾੜੀ ਦੇ ਹੱਕ ਵਿੱਚ ਜਿਹੜਾ ਕਿ ਚੋਣ ਪ੍ਰਚਾਰ ਵੀ ਇਹਨਾਂ ਨਹੀਂ ਕੀਤਾ। ਦੂਸਰੇ ਪਾਸੇ ਮਨੀਸ਼ ਤਿਵਾੜੀ Congress ਤੋਂ ਵਿਧਾਇਕ ਬਣ ਗਏ ਨੇ, ਜਿੱਤ ਗਏ ਨੇ। ਸੋ Congress ਨੇ ਵੱਡੀ ਕਾਰਵਾਈ ਕਰਦਿਆਂ ਇਹਨਾਂ ਆਗੂਆਂ ਨੂੰ ਪਾਰਟੀ ਵਿੱਚੋਂ ਬਾਹਰ ਦਾ ਰਸਤਾ ਦਿਖਾ ਦਿੱਤਾ ਹੈ।